ਤੁਸੀਂ ਮੱਕੀ ਨੂੰ ਇੱਕ ਹਿਸਾਬ ਨਾਲ ਤੇਲ ਵਾਲੇ ਖੂਹ ਹੀ ਮੰਨੋ ਹੁਣ। ਜਿਵੇਂ ਅੱਗੇ ਆਪਾਂ ਕਹਿੰਦੇ ਸੀ ਵੀ ਸਾਊਦੀ 'ਚ ਤੇਲ ਨਿਕਲਦਾ ਜਾਂ ਇਰਾਕ, ਇਰਾਨ 'ਚ ਤੇਲ ਨਿਕਲਦਾ। ਐਥਨੋਲ ਦੀ ਬਲੈਂਡਿੰਗ ਕਰਨੀ ਇਹਨਾਂ ਨੇ, ਜਿਹੜਾ ਕਿ ਸਭ ਤੋਂ ਵੱਧ ਆਪਾਂ ਨੂੰ ਇਥੇਨੋਲ ਜਿਹੜਾ ਮੱਕੀ ਤੋਂ ਮਿਲਦਾ ਹੈਗਾ। ਆਪਾਂ ਮੱਕੀ ਦੀ ਗੱਲ ਕਰੀਏ ਤਾਂ ਆਪਾਂ ਇਹਦੀ ਡਿਮਾਂਡ ਪੂਰੀ ਹੀ ਨਹੀਂ ਕਰ ਸਕਦੇ। ਜਿਹੜਾ ਝੋਨਾ ਹੈਗਾ, ਝੋਨਾ ਆਪਾਂ ਨੂੰ ਇੱਕ ਹੁਣ ਬਿਮਾਰੀ ਵਾਂਗੂ ਆਪਣੇ ਜਿਹੜਾ ਪੰਜਾਬ ਨੂੰ ਲੱਗਿਆ ਹੋਇਆ ਹੈਗਾ। ਤੇ ਆਉਣ ਵਾਲਾ ਜਿਹੜਾ ਭਵਿੱਖ ਹੈਗਾ, ਆਪਾਂ ਜੇ ਦੇਖੀਏ ਤਾਂ ਲੋਕਾਂ ਨੇ ਈਵਨ ਕਿ ਕਣਕ ਵੀ ਨਹੀਂ ਬੀਜਣੀ, ਇਹਦੀ ਇੰਨੀ ਡਿਮਾਂਡ ਵੱਧ ਜਾਣੀ ਹੈ।
ਕਿਸਾਨ ਵੀਰੋ ਸਤਿ ਸ਼੍ਰੀ ਅਕਾਲ। ਸਾਡੇ ਨਾਲ ਖੇਤੀਬਾੜੀ ਡਿਪਾਰਟਮੈਂਟ ਤੋਂ ਖੇਤੀਬਾੜੀ ਅਫਸਰ ਦਵਿੰਦਰ ਜੀ ਤੇ ਖੇਤੀਬਾੜੀ ਵਿਕਾਸ ਅਫਸਰ ਡਾਕਟਰ ਜਗਪਾਲ ਸਿੰਘ ਜੀ ਇੱਥੇ ਪਹੁੰਚੇ ਨੇ। ਮੈਂ ਤੁਹਾਨੂੰ ਦੱਸ ਦੇਵਾਂ ਕਿ ਝੋਨੇ ਦੀ ਡਾਈਵਰਸੀਫਿਕੇਸ਼ਨ ਨੂੰ ਲੈ ਕੇ ਇੱਕ ਬੀੜਾ ਚੁੱਕਿਆ ਹੋਇਆ ਡਿਪਾਰਟਮੈਂਟ ਨੇ, ਜਿੰਨਾ ਅਸੀਂ ਇਹਨਾਂ ਨੂੰ ਮਿਲਿਆ ਖੇਤਾਂ ਦੇ ਵਿੱਚ, ਔਰ ਲਗਾਤਾਰ ਇਹ ਕਿਸਾਨਾਂ ਨੂੰ ਜਿਹੜਾ ਉਤਸ਼ਾਹਿਤ ਵੀ ਕਰ ਰਹੇ ਨੇ, ਔਰ ਰਾਮਪੁਰਾ ਬਲਾਕ ਦੇ ਵੱਖ-ਵੱਖ ਪਿੰਡਾਂ 'ਚ ਕਾਫੀ ਮੱਕੀ ਹੈ ਜਿਹੜੀ ਇਹਨਾਂ ਵੱਲੋਂ ਬਿਜਾਈ ਵੀ ਗਈ ਹੈ। ਤਾਂ ਅੱਜ ਇਸੇ ਤਹਿਤ ਪਿੰਡ ਡਿੱਖ ਦਾ ਇਹ ਰਕਬਾ ਹੈਗਾ, ਜਿੱਥੇ ਤਕਰੀਬਨ ਸੱਤ ਏਕੜ ਮੱਕੀ ਦੇ ਬੀਜੇ ਜਾ ਰਹੇ ਨੇ, ਬਰਸਾਤੂ ਮੱਕੀ ਦੇ। ਝੋਨੇ ਨੂੰ ਛੱਡਿਆ ਕਿਸਾਨ ਧਰਮਵੀਰ ਗਿੱਲ ਨੇ, ਝੋਨਾ ਛੱਡ ਕੇ ਮੱਕੀ ਕਰ ਰਿਹਾ। ਆਪਾਂ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਤੁਹਾਡਾ ਸਵਾਗਤ ਹੈ ਜੀ Charda Punjab Tv. ਤਾਂ ਮੇਰਾ ਪਹਿਲਾ ਸਵਾਲ ਡਾਕਟਰ ਸਾਹਿਬ ਇਹ ਆ ਵੀ ਝੋਨੇ ਦੀ, ਦੇਖੋ ਝੋਨਾ ਪੰਜਾਬ ਦੀ ਅੱਜ ਮੁੱਖ ਫਸਲ ਬਣ ਚੁੱਕਾ ਹੈ। ਪੰਜਾਬ ਦੇ ਵਿੱਚ ਸਭ ਤੋਂ ਵੱਧ ਕਾਸ਼ਤ, ਜੇ ਕਹਾਂ ਸਭ ਤੋਂ ਵੱਧ ਕੀ ਟੋਟਲੀ ਕਾਸ਼ਤ ਝੋਨੇ ਦੀ ਕੀਤੀ ਜਾਂਦੀ ਹੈ। ਝੋਨੇ ਦੀ ਕਾਸ਼ਤ ਨੂੰ ਛੱਡ ਕੇ ਮੱਕੀ ਹੀ ਕਿਉਂ? ਕੀ ਮੱਕੀ ਆਉਣ ਵਾਲਾ ਪੰਜਾਬ ਦਾ ਭਵਿੱਖ ਬਣ ਸਕਦੀ ਹੈ?
ਇਹ ਗੁਰਲਾਲ ਜੀ, ਤੁਸੀਂ ਮੱਕੀ ਨੂੰ ਇੱਕ ਹਿਸਾਬ ਨਾਲ ਤੇਲ ਵਾਲੇ ਖੂਹ ਹੀ ਮੰਨੋ ਹੁਣ। ਜਿਵੇਂ ਅੱਗੇ ਆਪਾਂ ਕਹਿੰਦੇ ਸੀ ਵੀ ਸਾਊਦੀ 'ਚ ਤੇਲ ਨਿਕਲਦਾ ਜਾਂ ਇਰਾਕ, ਇਰਾਨ 'ਚ ਤੇਲ ਨਿਕਲਦਾ। ਹੁਣ ਸਰਕਾਰ ਦੀ ਨਵੀਂ ਪਾਲਿਸੀ ਹੈ ਵੀ ਜਿਹੜਾ ਆਪਣਾ ਡੀਜ਼ਲ ਜਾਂ ਪੈਟਰੋਲ ਹੈ, ਇਹਦੇ 'ਚ ਹਜੇ ਇਹਨਾਂ ਨੇ ਸਟਾਰਟ ਕੀਤਾ ਵੀਹ ਪਰਸੈਂਟ ਐਥਨੋਲ ਦੀ ਬਲੈਂਡਿੰਗ ਕਰਨੀ ਇਹਨਾਂ ਨੇ, ਜਿਹੜਾ ਕਿ ਸਭ ਤੋਂ ਵੱਧ ਆਪਾਂ ਨੂੰ ਇਥੇਨੋਲ ਜਿਹੜਾ ਮੱਕੀ ਤੋਂ ਮਿਲਦਾ ਹੈਗਾ। ਤੇ ਜਦੋਂ ਆਪਣੀ ਜਿਹੜੀ ਜੇ ਆਪਾਂ ਮੱਕੀ ਦੀ ਗੱਲ ਕਰੀਏ ਤਾਂ ਆਪਾਂ ਇਹਦੀ ਡਿਮਾਂਡ ਪੂਰੀ ਹੀ ਨਹੀਂ ਕਰ ਸਕਦੇ। ਜਿਹੜਾ ਝੋਨਾ ਹੈਗਾ, ਝੋਨਾ ਆਪਾਂ ਨੂੰ ਇੱਕ ਹੁਣ ਬਿਮਾਰੀ ਵਾਂਗੂ ਆਪਣੇ ਜਿਹੜਾ ਪੰਜਾਬ ਨੂੰ ਲੱਗਿਆ ਹੋਇਆ, ਜਿਹੜਾ ਆਪਣਾ ਵਾਟਰ ਟੇਬਲ ਆ ਬਹੁਤ ਥੱਲੇ ਜਾ ਰਿਹਾ ਹੈਗਾ। ਆਪਣੇ ਕੋਲੇ ਸਭ ਤੋਂ ਵਧੀਆ ਬਦਲ ਹੁਣ ਜਿਹੜਾ ਮੱਕੀ ਹੈਗਾ, ਤੇ ਮੱਕੀ ਦਾ ਸਰਕਾਰ ਨੇ ਪੂਰਾ ਬੀੜਾ ਚੱਕਿਆ ਹੋਇਆ ਹੈਗਾ, ਇਹਨੂੰ ਕਾਮਯਾਬ ਕਰਨ ਦਾ, ਇਹਨੂੰ ਉਤਸ਼ਾਹਿਤ ਕਰਨ ਦਾ। ਤੇ ਆਉਣ ਵਾਲਾ ਜਿਹੜਾ ਭਵਿੱਖ ਹੈਗਾ, ਆਪਾਂ ਜੇ ਦੇਖੀਏ ਤਾਂ ਲੋਕਾਂ ਨੇ ਈਵਨ ਕਿ ਕਣਕ ਵੀ ਨਹੀਂ ਬੀਜਣੀ, ਇਹਦੀ ਇੰਨੀ ਡਿਮਾਂਡ ਵੱਧ ਜਾਣੀ ਹੈ, ਇੰਨੇ ਇਹਦੇ ਰੇਟ ਹਾਈ ਚਲੇ ਜਾਣੇ ਹੈਗੇ ਵੀ ਲੋਕਾਂ ਨੇ ਕਣਕ ਮੁੱਲ ਲਿਆ ਕਰਨੀ ਆਉਣ ਵਾਲੇ ਸਮੇਂ 'ਚ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਅ, ਮੱਕੀ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਇੱਥੇ ਇਹ ਵੀ ਪੁੱਛਣਾ ਚਾਹੁੰਦਾ ਵੀ ਜੇ ਝੋਨੇ ਨਾਲ ਕੰਪੈਰੀਜ਼ਨ ਕਰੀਏ ਤਾਂ ਕੀ ਜਿਹੜੀ ਜਿਵੇਂ ਪੰਜਾਬ ਦੇ ਵਿੱਚ ਅਕਸਰ ਹੀ ਆਪਾਂ ਕਹਿੰਦੇ ਹਾਂ ਪਾਣੀ ਦਾ ਵਾਟਰ ਲੈਵਲ ਹੈ ਜਿਹੜਾ ਬਹੁਤ ਥੱਲੇ ਜਾ ਰਿਹਾ, ਉਹਦੇ ਪ੍ਰਤੀ ਤੇ ਮੱਕੀ ਉਹਦੇ ਤੋਂ ਕਿੰਨਾ ਕੁ ਜਿਹੜਾ ਪਾਣੀ ਤੁਹਾਡਾ ਕੰਜ਼ੰਪਸ਼ਨ ਦੇ ਵਿੱਚ ਹੈ, ਕਿੰਨਾ ਕੁ ਪਾਣੀ ਬਚਾ ਕੇ ਦੇ ਦੇਗੀ?
ਝੋਨੇ ਦਾ ਤਾਂ ਤੁਸੀਂ ਇਹ ਦੇਖ ਲਓ ਜੀ, ਡੇਲੀ ਵਾਲਾ ਕੰਮ ਹੈ ਵੀ ਆਪਾਂ ਨੂੰ ਪਾਣੀ ਖੜਾ ਹੀ ਰੱਖਣਾ ਪੈਂਦਾ ਹੈਗਾ।
ਹੂੰ।
ਤੇ ਮੱਕੀ ਜਿਹੜੀ ਆਪਣੀ ਜਿਹੜੀ ਹੁਣ ਪਕਾਵੀਂ ਮੱਕੀ ਆਪਾਂ ਹੁਣ ਬੀਜ ਰਹੇ ਹਾਂ, ਅੱਜ ਜਿਹੜੀ ਅ, ਫਸਲ ਬੀਜੀ ਆਪਾਂ, ਇਹਨੇ ਚਾਰ ਪੰਜ ਜਾਂ ਹੱਦ ਛੇ ਪਾਣੀ ਲੈਣੇ ਆ। ਤੇ ਪਾਣੀ ਦੀ ਦੇਖੋ ਹੁਣ ਤੁਸੀਂ, ਇੱਕ ਪਾਸੇ ਝੋਨਾ ਹੈ ਤੇ ਇੱਕ ਪਾਸੇ ਮੱਕੀ ਹੈ, ਵੀ ਜ਼ਮੀਨ ਅਸਮਾਨ ਦਾ ਫਰਕ ਹੈ ਵੀ ਇੰਨਾ ਬਚਤ ਹੈ ਪਾਣੀ ਦੀ ਇਸ 'ਚ।
ਇੱਕ ਮੈਂ ਇੱਥੇ ਇਹ ਵੀ ਪੁੱਛਣਾ ਚਾਹੁੰਦਾ, ਦੇਖੋ ਝੋਨੇ ਬਾਰੇ ਪੰਜਾਬ ਦਾ ਕਿਸਾਨ ਆ ਜਿਹੜਾ ਬਖੂਬੀ ਨੌਲੇਜ ਰੱਖਦਾ, ਝੋਨੇ ਬਾਰੇ ਬਹੁਤ ਨੌਲੇਜ ਹੈ, ਪਰ ਮੱਕੀ ਉਹਨਾਂ ਲਈ ਨਵੀਂ ਫਸਲ ਹੈ। ਜਿਸ ਤਰ੍ਹਾਂ ਤੁਸੀਂ ਬਿਜਾਈ ਦੇ ਟਾਈਮ ਤੇ ਖੇਤਾਂ 'ਚ ਪਹੁੰਚ ਰਹੇ ਹੋ, ਕਿ ਸਾਡਾ ਖੇਤੀਬਾੜੀ ਮਹਿਕਮਾ ਜਾਂ ਪ੍ਰਾਈਵੇਟ ਅਦਾਰੇ ਜਾਂ ਤੁਹਾਡੇ ਕੋਲ ਜਿਹੜੇ ਪ੍ਰਾਈਵੇਟ ਲੜਕੇ ਰੱਖੇ ਹੋਏ ਹੁੰਦੇ ਆ ਕਿਸਾਨ ਮਿੱਤਰ ਦੇ ਤਹਿਤ, ਉਹ ਕਿਸਾਨਾਂ ਨੂੰ ਮੱਕੀ ਦੀ ਪੂਰਨ ਤੌਰ ਤੇ ਜਿਹੜੀ ਨੌਲੇਜ ਹੈ ਵਢਾਈ ਤੱਕ ਦਿੰਦੇ ਰਹਿਣਗੇ, ਆਉਂਦੇ ਰਹਿਣਗੇ, ਜਾਂ ਮੰਡੀਕਰਨ ਤੱਕ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਹੋ?
ਬਿਲਕੁਲ ਜੀ ਬਿਲਕੁਲ, ਜਿਹੜਾ ਮਹਿਕਮਾ ਹੈਗਾ, ਸਰਕਾਰ ਹੈ, ਕਿਸਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਖੀਰ ਤੱਕ ਖੜੂਗੀ। ਅਸੀਂ ਮਹਿਕਮੇ ਦਾ ਸਟਾਫ ਵੀ ਹੈਗਾ ਤੇ ਕਿਸਾਨ ਮਿੱਤਰਾਂ ਨੂੰ ਵੀ ਸਰਕਾਰ ਨੇ ਰੱਖਿਆ ਹੋਇਆ ਹੈਗਾ ਮੱਕੀ ਦੇ ਟਾਈਮ 'ਚ ਮੱਕੀ ਨੂੰ ਉਤਸ਼ਾਹਿਤ ਕਰਨ ਤੋਂ। ਕੱਲਾ ਬਿਜਾਉਣ ਨਹੀਂ, ਅਸੀਂ ਸ- ਮਤਲਬ ਐਂਡ ਤੱਕ ਪੱਕਣ ਤੱਕ ਕਿਸਾਨ ਨੂੰ ਜਿਹੜਾ ਅਸੀਂ ਸੇਧਾਂ ਦਿੰਦੇ ਰਵਾਂਗੇ। ਤੇ ਈਵਨ ਕਿ ਮੰਡੀਕਰਨ ਦਾ ਜਿਹੜਾ ਅ, ਬੀੜਾ ਹੈ, ਉਹ ਵੀ ਸਰਕਾਰ ਨੇ ਚੱਕਿਆ ਹੋਇਆ, ਕਿਸਾਨ ਨੂੰ ਇੰਸ਼ੋਰੈਂਸ ਦਿੱਤੀ ਹੋਈ ਹੈ। ਇਹਦਾ ਮੰਡੀਕਰਨ ਦਾ ਵੀ ਸਾਰਾ ਮਾਰਕਫੈੱਡ ਨੂੰ ਮਤਲਬ ਕਿਹਾ ਹੋਇਆ ਸਰਕਾਰ ਨੇ ਵੀ ਮੱਕੀ ਉਹ ਐਮ ਐਸ ਪੀ ਤੇ ਉਹਨਾਂ ਨੇ ਚੱਕਣੀ ਹੈ ਇਹ।
ਅਹ ਡਾਕਟਰ ਸਾਹਿਬ, ਮੱਕੀ ਇੱਕ ਨਵੀਂ ਫਸਲ ਆ, ਕੋਈ ਵੀ ਫਸਲ ਇੱਕ ਜਦੋਂ ਆਪਾਂ ਛਡਾਉਣੇ ਆ ਦੂਜੀ ਲਾਉਣ ਲਈ ਕੁਛ ਨਾ ਕੁਛ ਸਪੋਰਟ ਕਹੀਏ ਜਾਂ ਫਾਈਨੈਂਸ਼ੀਅਲ ਸਪੋਰਟ ਕਹੀਏ, ਕੀ ਮੱਕੀ ਦੇ ਵਿੱਚ ਕੋਈ ਸਰਕਾਰ ਜਾਂ ਡਿਪਾਰਟਮੈਂਟ ਵੱਲੋਂ ਕਿਸਾਨਾਂ ਦੀ ਕੋਈ ਅਹ, ਮਾਲੀ ਮਦਦ ਵੀ ਕੀਤੀ ਜਾ ਰਹੀ ਹੈ ਇਸ ਵਾਰ?
ਬਿਲਕੁਲ ਜੀ ਬਿਲਕੁਲ, ਪੰਜਾਬ ਸਰਕਾਰ ਨੇ ਖੇਤੀਬਾੜੀ ਮਹਿਕਮੇ ਦੇ ਥਰੂ ਕਿਸਾਨ ਨੂੰ ਇੱਕ ਹੈਕਟੇਅਰ ਤੇ ਸਤਾਰਾਂ ਹਜ਼ਾਰ ਅ, ਰੁਪਏ ਦੀ ਜਿਹੜੀ ਮਾਲੀ ਸਹਾਇ- ਸਹਾਇਤਾ ਹੈਗੀ ਉਹ ਦਿੱਤੀ ਜਾਣੀ ਹੈਗੀ। ਤੇ ਉਹਦਾ ਖਰਚਾ ਜਿਹੜਾ ਤਕਰੀਬਨ ਬਿਜਾਈ ਤੋਂ ਲੈ ਕੇ ਐਂਡ ਤੱਕ ਦਾ ਜਿਹੜਾ ਕੋਈ ਰੇਹ ਸਪਰੇਅ ਦਾ, ਬਿਜਾਈ ਦਾ ਖਰਚਾ ਜਿਹੜਾ ਉਹ ਸਾਰਾ ਹੀ ਇਸ 'ਚ ਕਵਰ ਹੋ ਜਾਂਦਾ। ਜੇ ਕਹੀਏ ਆਪਾਂ ਕਿੱਲੇ ਦਾ ਸੱਤ ਹਜ਼ਾਰ ਰੁਪਈਆ ਹੋ ਜਾਂਦਾ ਹੈਗਾ। ਤੇ ਬਹੁਤ ਵਧੀਆ ਸਕੀਮ ਹੈ। ਅਸੀਂ ਕਿਸਾਨਾਂ ਨੂੰ ਵੀ ਇਹੀ ਬੇਨਤੀ ਕਰਾਂਗੇ ਵੀ ਜਿਹੜਾ ਝੋਨੇ ਨੂੰ ਛੱਡ ਕੇ ਤੁਸੀਂ ਮੱਕੀ ਵੱਲ ਆਓ। ਇਸ ਵਾਰ ਤਾਂ ਅਸੀਂ ਕਹਿ ਰਹੇ ਹਾਂ ਵੀ ਮੱਕੀ ਲਾਓ, ਅਗਲੀ ਵਾਰ ਨੂੰ ਜਿਹੜੀ ਤੁਸੀਂ ਮੱਕੀ ਹੈ ਆਪ ਹੀ ਲਾਓਗੇ ਲੋਕਾਂ ਨੂੰ ਦੇਖ ਕੇ। ਜਦੋਂ ਮਤਲਬ ਇਹਦਾ ਐ ਲਾ ਲਓ, ਜਿਹੜੀ ਹੁਣ ਮੱਕੀ ਪਿੱਛੇ ਜੇ ਵਿੱਚ ਵਿਕ ਵਿਕ ਰਹੀ ਆਪਣੀ, ਉਹ ਜਿਹੜੀ ਗਿੱਲੀ ਮੱਕੀ ਦਾ ਝਾੜ ਸੱਠ ਕੁਆਂਟਲ ਆਇਆ ਜੀ।
ਹੂੰ।
ਤੇ ਜੇ ਆਪਾਂ ਚੌਦਾਂ ਪੰਦਰਾਂ ਸੌ ਨੂੰ ਬਰਨਾਲੇ ਮੰਡੀ 'ਚ ਲਾ ਲਓ ਜਾਂ ਨੇੜੇ ਤੇੜੇ ਦੇਖ ਕੇ ਵਿਕੀ ਹੈ, ਤਾਂ ਅੱਸੀ ਪਚਾਸੀ ਹਜ਼ਾਰ ਦੀ ਕਿੱਲੇ ਦੀ ਮੱਕੀ ਲੋਕਾਂ ਨੇ ਕੱਢੀ ਹੈਗੀ। ਤੇ ਮੱਕੀ ਵੱਢ ਕੇ ਤੁਸੀਂ ਮੱਕੀ ਦੁਬਾਰੇ ਵੀ ਬੀਜ ਸਕਦੇ ਹੋ।
ਇੱਕ ਡਾਕਟਰ ਸਾਹਿਬ ਇੱਥੇ ਇਹ ਵੀ ਸਵਾਲ ਰਹੂਗਾ ਕਿ ਅਹ, ਆਪਾਂ ਨੂੰ ਪਤਾ ਇਹ ਗੱਲਾਂ ਅਸੀਂ ਵੀ ਸੁਣਦੇ ਆਂ ਵੀ ਸੱਠ ਕੁਇੰਟਲ ਤੱਕ ਮੱਕੀ ਦਾ ਜਿਹੜਾ ਝਾੜ ਆ ਰਿਹਾ, ਜਿਹੜੀ ਮੱਕੀ ਹੁਣ ਲੱਗ ਰਹੀ ਹੈ, ਮਤਲਬ ਆਪਾਂ ਬਰਸਾਤੂ ਮੱਕੀ ਇਹਨੂੰ ਕਹੀਏ, ਇਹਦਾ ਝਾੜ ਕੰਪੈਰੀਟਿਵਲੀ ਕਿੰਨਾ ਕੁ ਰਹੂਗਾ, ਹਾਈਐਸਟ ਯੀਲਡ ਕਿੰਨੀ ਕੁ ਹੈ, ਘੱਟ ਤੋਂ ਘੱਟ ਯੀਲਡ ਕਿੰਨੀ ਕੁ ਹੈ, ਤਾਂ ਕਿ ਕਿਸਾਨ ਦੇ ਲਈ ਸਭ ਤੋਂ ਜ਼ਰੂਰੀ ਹੁੰਦਾ ਖੇਤੀ ਕਮਰਸ਼ਲਾਈਜ਼ ਹੈ ਜੀ, ਉਹਨੇ ਪ੍ਰੋਫਿਟ ਜ਼ਰੂਰ ਦੇਖਣਾ ਮੈਨੂੰ ਕਿੰਨਾ ਪੈਸਾ ਆਊਗਾ ਤੇ ਕਿੰਨੇ ਕੁ ਆਈਡੀਆ ਦਾ ਨਿਕਲ ਜਾਂਦੀ ਹੈ ਇਹ?
ਇਹਦਾ ਗੁਰਲਾਲ ਜੀ ਤੁਸੀਂ ਦੇਖੋ, ਇਹਦੇ 'ਚ ਜਿਵੇਂ ਹੁਣ ਜਿਹੜੀ ਆਪਾਂ ਹੁਣ ਮੱਕੀ ਬੀਜੀ ਹੈ, ਇਹਦੇ 'ਚ ਮੋਇਸਚਰ ਦੀ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਦੇਖੋ ਮੈਨੂੰ ਹਾਈ ਸੀਗਾ ਹਿਊਮਿਡਿਟੀ ਕਰਕੇ।
ਜੀ ਜੀ
ਪਰ ਜਿਹੜੀ ਮੱਕੀ ਆਪਾਂ ਹੁਣ ਇਹ ਬੀਜ ਰਹੇ ਹਾਂ, ਇਹ ਤਕਰੀਬਨ ਸਤੰਬਰ 'ਚ ਪੱਕ ਜਾਣੀ ਹੈ ਤੇ ਉਦੋਂ ਜਿਹੜਾ ਮੋਇਸਚਰ ਹੈ ਉਹ ਬਹੁਤ ਘੱਟ ਹੁੰਦਾ ਹੈ। ਤੇ ਜਿਹੜੀ ਆਪਾਂ ਇੱਕ ਜਿਵੇਂ ਇੰਡਸਟਰੀ ਹੈਗੀ ਇਥੇਨੋਲ ਵਾਲੀ, ਉਹ ਕਹਿੰਦੇ ਵੀ ਅਸੀਂ ਚੌਦਾਂ ਪਰਸੈਂਟ ਮੋਇਸਚਰ ਤੇ ਜਿਹੜੀ ਮੱਕੀ ਹੈ ਉਹ ਲਵਾਂਗੇ ਅਸੀਂ, ਤਾਂ ਉਹਦਾ ਭਾਅ ਮੰਨ ਲਓ ਤੁਸੀਂ ਚੌਵੀ ਕੁ ਹਜ਼ਾਰ ਰੁਪਈਆ, ਸੌਰੀ ਚੌਵੀ ਸੌ ਰੁਪਈਆ ਪ੍ਰਤੀ ਕੁਆਂਟਲ ਜਿਹੜਾ ਦੇਣਾ ਹੈਗਾ, ਤੇ ਪੱਚੀ ਤੋਂ ਤੀਹ ਕੁਆਂਟਲ ਜਿਹੜੀ ਮੱਕੀ ਨਿਕਲਣੀ ਹੈ, ਇਹ ਲਾ ਲਓ ਤੁਸੀਂ ਪੈਂਹਠ ਸੱਤਰ ਹਜ਼ਾਰ ਰੁਪਈਏ ਦੀ ਮੱਕੀ ਜਿਹੜੀ ਆਪਾਂ ਨੂੰ ਕਿਸਾਨ ਨੂੰ ਨਿਕਲੂਗੀ ਤੇ ਸੱਤ ਹਜ਼ਾਰ ਰੁਪਈਆ ਸਰਕਾਰ ਨੇ ਦੇਣਾ ਜੀ ਇਸ 'ਚ।
ਚੌਵੀ ਸੌ। ਡਾਕਟਰ ਸਾਹਿਬ, ਕੋਈ ਕਿਸਾਨਾਂ ਨੂੰ ਤੁਸੀਂ ਅਪੀਲ ਕਰਨਾ ਚਾਹੋ, ਕਿਉਂਕਿ ਕਈ ਵਾਰੀ ਹੋ ਸਕਦਾ ਤੁਹਾਡੀ ਨੌਲੇਜ ਤੋਂ ਬਾਹਰ ਵੀ ਕੋਈ ਕਿੱਲਾ, ਅੱਧਾ ਕਿੱਲਾ, ਦੋ ਕਿੱਲੇ ਬਿਜਾਈ ਕਰ ਰਿਹਾ, ਉਹ ਸਬਸਿਡੀ ਲੈਣ ਲਈ ਕਿੱਥੇ ਆਵੇ ਤੇ ਉਹਨੂੰ ਕੀ ਕੀ ਡਾਕੂਮੈਂਟ ਚਾਹੀਦੇ, ਜ਼ਰੂਰ ਦੱਸ ਦਿਓ ਕਿਉਂਕਿ ਬਹੁਤ ਜ਼ਰੂਰੀ ਚੀਜ਼ ਆ।
ਇਹ ਜਿਹੜੇ ਵੀ ਮੇਰੇ ਕਿਸਾਨ ਵੀਰ ਨੇ ਐਤਕੀ ਪਕਾਵੀਂ ਮੱਕੀ ਬੀਜੀ ਹੈਗੀ ਜਾਂ ਜਿਹੜੀ ਮੱਕੀ ਖੜੀ ਹੈ ਉਹਨੂੰ ਪਕਾਉਣਾ ਉਹਨੇ ਵੀ ਅੱਗੇ ਝੋਨਾ ਨਹੀਂ ਬੀਜਣਾਗਾ, ਤਾਂ ਉਹ ਖੇਤੀਬਾੜੀ ਮਹਿਕਮੇ ਦੇ ਜਿਵੇਂ ਸਾਡਾ ਬਲਾਕ ਰਾਮਪੁਰਾ, ਰਾਮਪੁਰੇ ਦਫ਼ਤਰ 'ਚ ਆ ਸਕਦਾ, ਜਾਂ ਜਿਹੜੇ ਹੋਰ ਬਲਾਕ ਨੇ ਬਠਿੰਡੇ ਦੇ ਜਾਂ ਪੰਜਾਬ ਦੇ ਕਿਤੇ ਵੀ ਜਾ ਕੇ ਉਹ ਆਧਾਰ ਕਾਰਡ ਤੇ ਜਿਹੜਾ ਬਿੱਲ ਹੈ ਬੀਜ ਦਾ ਉਹ ਲੈ ਕੇ ਆਪਦੀ ਰਜਿਸਟ੍ਰੇਸ਼ਨ ਕਰਾ ਸਕਦਾ। ਉਦੋਂ ਬਾਅਦ ਮਹਿਕਮੇ ਨੇ ਉਹਦੇ ਖੇਤ 'ਚ ਜਾ ਕੇ ਵੈਰੀਫਿਕੇਸ਼ਨ ਕਰਨੀ ਹੈ। ਵੈਰੀਫਿਕੇਸ਼ਨ ਤੋਂ ਬਾਅਦ ਜਿਹੜੇ ਪੈਸੇ ਹੈ ਉਹ ਕਿਸਾਨ ਦੇ ਸਿੱਧੇ ਖਾਤੇ ਵਿੱਚ ਆਉਣਗੇ। ਤੇ ਸਾਰਿਆਂ ਨੂੰ ਅਪੀਲ ਹੈ ਵੀ ਕੋਈ ਬੰਦਾ ਰਜਿਸਟ੍ਰੇਸ਼ਨ ਤੋਂ ਨਾ ਰਹਿ ਜੇ।
ਹੂੰ ਤਾਂ ਇਹ ਸਨ ਸਾਡੇ ਨਾਲ ਡਾਕਟਰ ਦਵਿੰਦਰ ਜੀ ਤੇ ਡਾਕਟਰ।
ਇਹ ਸਾਰਿਆਂ ਨੂੰ ਅਪੀਲ ਹੈ ਵੀ ਜਿਹਨੇ ਜਿਹਨੇ ਮੱਕੀ ਬੀਜੀ ਹੈ ਤੇ ਪਹਿਲ ਦੇ ਆਧਾਰ ਤੇ ਰਜਿਸਟ੍ਰੇਸ਼ਨ ਜਿਹੜੀ ਉਹ ਕਰਵਾਈ ਜਾਵੇ।
ਹਾਂ, ਤਾਂ ਕਿਸਾਨ ਵੀਰੋ ਰਜਿਸਟ੍ਰੇਸ਼ਨ ਜ਼ਰੂਰ ਕਰਵਾ ਲਿਓ ਜਿਵੇਂ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ। ਇਹ ਸਨ ਸਾਡੇ ਨਾਲ ਡਾਕਟਰ ਦਵਿੰਦਰ ਜੀ, ਖੇਤੀਬਾੜੀ ਅਫਸਰ ਰਾਮਪੁਰਾ ਫੂਲ, ਤੇ ਡਾਕਟਰ ਜਗਪਾਲ ਸਿੰਘ ਜੀ, ਖੇਤੀਬਾੜੀ ਵਿਕਾਸ ਅਫਸਰ ਰਾਮਪੁਰਾ ਫੂਲ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਜਾਣਕਾਰੀ ਦੇਣ ਲਈ।
ਸਤਿ ਸ਼੍ਰੀ ਅਕਾਲ।